ਪਾਣੀ ਦੇ ਹਾਲਾਤ ਬਹੁਤ ਮਾੜੇ ਨੇ, ਫਸਲਾਂ ਬਹੁਤ ਨੁਕਸਾਨ ਹੋ ਗਈਆਂ।
ਹੂੰ। ਕਿੰਨੀਆਂ ਕੁ ਫਸਲਾਂ?
ਮੂੰਗੀ ਸਾਰੀ ਨੁਕਸਾਨ ਹੋ ਗਈ, ਜਿਹੜਾ ਝੋਨਾ ਲੱਗਾ ਡੁੱਬ ਗਿਆ।
ਹੂੰ।
ਬਸ ਉੱਤੋਂ ਬਰਸਾਤ ਬਹੁਤ ਹੋ ਰਹੀ ਹੈ, ਬਰਸਾਤ ਕਾਰਨ ਵੀ ਹਾਲਾਤ ਮਾੜੇ ਨੇ।
ਕਿੰਨਾ ਪਾਣੀ ਵਧਿਆ ਜੀ?
ਪਾਣੀ ਅੱਜ ਕੁਛ ਅੱਧਾ ਪੌਣਾ ਫੁੱਟ ਵਧਿਆ ਹੀ ਹੈ। ਨਹੀਂ, ਹਾਲੇ ਕੋਈ ਗੱਲ ਨਹੀਂ ਕੀਤੀ।
ਅੱਛਾ।
ਹਾਂਜੀ।
ਤੇ ਪਾਣੀ ਕਿੱਥੇ ਆਇਆ?
ਪਾਣੀ ਦੀ ਫਸਲਾਂ ਦੇ ਵਿੱਚ ਪਿੱਛੇ ਜੰਗਲ ਪਾਣੀ ਪਹੁੰਚ ਗਿਆ, ਇੱਧਰ ਵੀ ਪਾਰ ਟੱਪ ਗਿਆ ਪਾਣੀ, ਦਰਿਆ ਤੋਂ ਪਾਰ ਹੋ ਗਿਆ।
ਹੂੰ। ਹੂੰ।
ਅੱਗੇ ਆਉਣ ਵਾਲੇ ਸਮੇਂ 'ਚ ਪਾਣੀ ਵੱਧਦਾ ਹੀ ਪਿਆ, ਘਟਣ ਦੀ ਚਾਂਸ ਨਹੀਂ ਹੈ।
ਹਾਲਾਤ ਬਹੁਤ ਮਾੜੇ ਆ।
ਅੱਛਾ ਜੀ।
ਹਾਂ।
ਕਿਸ ਤਰ੍ਹਾਂ ਦੇ?
ਪਾਣੀ ਕਰਕੇ ਸਾਰਾ ਪਾਣੀ ਬਾਹਰ ਨਿਕਲਣਾ ਚਾਲੂ ਹੋ ਗਿਆ। ਕਈਆਂ ਦੇ ਮੂੰਗੀਆਂ ਸੜ ਗਈਆਂ, ਕਈਆਂ ਦੇ ਝੋਨੇ ਲੱਗੇ ਡੁੱਬ ਗਏ।
ਹੂੰ।
ਅੱਧਾ ਅੱਧਾ ਪੌਣਾ ਫੁੱਟ ਪਾਣੀ ਵਧ ਗਿਆ।
ਅੱਛਾ।
ਅੱਜ ਅੱਧਾ ਕੁ ਫੁੱਟ ਵਧ ਗਿਆ।
ਅੱਛਾ, ਕਿੰਨੇ ਕੁ ਖੇਤਾਂ 'ਚ ਆਇਆ, ਕਿੰਨੇ ਕਿੰਨੇ?
ਰੇਤੇ ਵਾਲੀ ਆਰਾਮ ਸੇ ਭੈਣੀ ਦੇ ਨਾਲ ਨਾਲ
ਹੂੰ। ਘਰਾਂ ਨੂੰ ਵੀ ਲੱਗਿਆ?
ਕਰਨ ਨਹੀਂ ਲੱਗਿਆ।
ਖੇਤਾਂ 'ਚ ਹੀ?
ਹਾਂ, ਖੇਤਾਂ 'ਚ। ਇਹ ਪ੍ਰਸ਼ਾਸਨ ਨਾਲ ਹੀ ਹੈ, ਜੋ ਕਰਨਗੇ ਫੈਸਲਾ ਜਨਤਾ ਨੇ ਹੱਕ 'ਚ ਕਰਨਗੇ ਤਾਂ ਠੀਕ ਹੀ ਹੈ।
ਹੂੰ।
ਹਾਲਾਤ ਤਾਂ ਮਾੜੇ ਹੀ ਨੇ, ਪਾਣੀ ਵੱਧਦਾ ਪਿਆ। ਕੱਲ ਪਾਣੀ ਘੱਟ ਸੀ, ਅੱਜ ਜ਼ਿਆਦਾ ਹੈਗਾ ਪਾਣੀ।
ਕਿੰਨਾ ਕੁ ਵਧਿਆ?
ਪਾਣੀ ਫੁੱਟ ਕੁ ਵਧਿਆ, ਜ਼ਿਆਦਾ ਨਹੀਂ ਵਧਿਆ। ਨੁਕਸਾਨ ਮੂੰਗੀਆਂ ਦਾ ਕਈਆਂ ਦਾ ਹੋ ਰਿਹਾ, ਜਿਨ੍ਹਾਂ ਦੇ ਖੇਤਾਂ 'ਚ ਮੂੰਗੀਆਂ ਖੜੀਆਂ ਨੇ ਨਾ, ਉਹਨਾਂ ਪਾਣੀ ਜ਼ਿਆਦਾ ਹੈ। ਤੇ ਝੋਨਾ ਕਈਆਂ ਦਾ ਲੱਗਿਆ। ਬਾਰਿਸ਼ ਵੀ ਬਹੁਤ ਜ਼ਿਆਦਾ ਪੈ ਰਹੀ ਨਾ, ਬਾਰਿਸ਼ ਕਰਕੇ ਵੀ ਹੋ ਗਿਆ। ਸਾਡੇ ਫਸਲ ਮੂੰਗੀ ਆਈ ਹੈ, ਮੂੰਗੀਆਂ ਆਈਆਂ, ਜਿਹੜੀ ਮੂੰਗੀ ਮਤਲਬ ਹੁਣ ਕੱਟਣੀ ਸੀ ਨਾ, ਉਹ ਆਈ ਹੈ। ਤੇ ਇਹਦਾ ਰੇਤਲੀ ਬਹਿਣੀ ਕਈਆਂ ਦੀ ਮੂੰਗੀਆਂ ਡੁੱਬ ਗਈਆਂ ਤੇ ਚੰਗੜ ਬਹਿਣੀ ਦੇ ਨਾਲ ਪਾਣੀ ਮਤਲਬ ਲੱਗ ਗਿਆ। ਝੋਨਾ ਝੋਨੇ ਦੇ ਵਿੱਚ ਵੀ ਪੈ ਗਿਆ ਪਾਣੀ, ਕਈਆਂ ਝੋਨਾ ਲੱਗਿਆ ਸੀ।
ਪਾਣੀ ਦੇ ਹਾਲਾਤ ਬਹੁਤ ਮਾੜੇ ਨੇ, ਫਸਲਾਂ ਬਹੁਤ ਨੁਕਸਾਨ ਹੋ ਗਈਆਂ।
ਹੂੰ। ਕਿੰਨੀਆਂ ਕੁ ਫਸਲਾਂ?
ਮੂੰਗੀ ਸਾਰੀ ਨੁਕਸਾਨ ਹੋ ਗਈ, ਜਿਹੜਾ ਝੋਨਾ ਲੱਗਾ ਡੁੱਬ ਗਿਆ।
ਹੂੰ।
ਬਸ ਉੱਤੋਂ ਬਰਸਾਤ ਬਹੁਤ ਹੋ ਰਹੀ ਹੈ, ਬਰਸਾਤ ਕਾਰਨ ਵੀ ਹਾਲਾਤ ਮਾੜੇ ਨੇ।
ਕਿੰਨਾ ਪਾਣੀ ਵਧਿਆ ਜੀ?
ਪਾਣੀ ਅੱਜ ਕੁਛ ਅੱਧਾ ਪੌਣਾ ਫੁੱਟ ਵਧਿਆ ਹੀ ਹੈ। ਨਹੀਂ, ਹਾਲੇ ਕੋਈ ਗੱਲ ਨਹੀਂ ਕੀਤੀ।
ਅੱਛਾ।
ਹਾਂਜੀ।
ਤੇ ਪਾਣੀ ਕਿੱਥੇ ਆਇਆ?
ਪਾਣੀ ਦੀ ਫਸਲਾਂ ਦੇ ਵਿੱਚ ਪਿੱਛੇ ਜੰਗਲ ਪਾਣੀ ਪਹੁੰਚ ਗਿਆ, ਇੱਧਰ ਵੀ ਪਾਰ ਟੱਪ ਗਿਆ ਪਾਣੀ, ਦਰਿਆ ਤੋਂ ਪਾਰ ਹੋ ਗਿਆ।
ਹੂੰ। ਹੂੰ।
ਅੱਗੇ ਆਉਣ ਵਾਲੇ ਸਮੇਂ 'ਚ ਪਾਣੀ ਵੱਧਦਾ ਹੀ ਪਿਆ, ਘਟਣ ਦੀ ਚਾਂਸ ਨਹੀਂ ਹੈ।
ਹਾਲਾਤ ਬਹੁਤ ਮਾੜੇ ਆ।
ਅੱਛਾ ਜੀ।
ਹਾਂ।
ਕਿਸ ਤਰ੍ਹਾਂ ਦੇ?
ਪਾਣੀ ਕਰਕੇ ਸਾਰਾ ਪਾਣੀ ਬਾਹਰ ਨਿਕਲਣਾ ਚਾਲੂ ਹੋ ਗਿਆ। ਕਈਆਂ ਦੇ ਮੂੰਗੀਆਂ ਸੜ ਗਈਆਂ, ਕਈਆਂ ਦੇ ਝੋਨੇ ਲੱਗੇ ਡੁੱਬ ਗਏ।
ਹੂੰ।
ਅੱਧਾ ਅੱਧਾ ਪੌਣਾ ਫੁੱਟ ਪਾਣੀ ਵਧ ਗਿਆ।
ਅੱਛਾ।
ਅੱਜ ਅੱਧਾ ਕੁ ਫੁੱਟ ਵਧ ਗਿਆ।
ਅੱਛਾ, ਕਿੰਨੇ ਕੁ ਖੇਤਾਂ 'ਚ ਆਇਆ, ਕਿੰਨੇ ਕਿੰਨੇ?
ਰੇਤੇ ਵਾਲੀ ਆਰਾਮ ਸੇ ਭੈਣੀ ਦੇ ਨਾਲ ਨਾਲ
ਹੂੰ। ਘਰਾਂ ਨੂੰ ਵੀ ਲੱਗਿਆ?
ਕਰਨ ਨਹੀਂ ਲੱਗਿਆ।
ਖੇਤਾਂ 'ਚ ਹੀ?
ਹਾਂ, ਖੇਤਾਂ 'ਚ।
ਇਹ ਪ੍ਰਸ਼ਾਸਨ ਨਾਲ ਹੀ ਹੈ, ਜੋ ਕਰਨਗੇ ਫੈਸਲਾ ਜਨਤਾ ਨੇ ਹੱਕ 'ਚ ਕਰਨਗੇ ਤਾਂ ਠੀਕ ਹੀ ਹੈ।
ਹੂੰ।
ਹਾਲਾਤ ਤਾਂ ਮਾੜੇ ਹੀ ਨੇ, ਪਾਣੀ ਵੱਧਦਾ ਪਿਆ। ਕੱਲ ਪਾਣੀ ਘੱਟ ਸੀ, ਅੱਜ ਜ਼ਿਆਦਾ ਹੈਗਾ ਪਾਣੀ।
ਕਿੰਨਾ ਕੁ ਵਧਿਆ?
ਪਾਣੀ ਫੁੱਟ ਕੁ ਵਧਿਆ, ਜ਼ਿਆਦਾ ਨਹੀਂ ਵਧਿਆ। ਨੁਕਸਾਨ ਮੁੰਗੀਆਂ ਦਾ ਕਈਆਂ ਦਾ ਹੋ ਰਿਹਾ, ਜਿਨ੍ਹਾਂ ਦੇ ਖੇਤਾਂ 'ਚ ਮੁੰਗੀਆਂ ਖੜੀਆਂ ਨੇ ਨਾ, ਉਹਨਾਂ ਪਾਣੀ ਜ਼ਿਆਦਾ ਹੈ। ਤੇ ਝੋਨਾ ਕਈਆਂ ਦਾ ਲੱਗਿਆ ਹੋਇਆ। ਬਾਰਿਸ਼ ਵੀ ਬਹੁਤ ਜ਼ਿਆਦਾ ਪੈ ਰਹੀ ਨਾ, ਬਾਰਿਸ਼ ਕਰਕੇ ਵੀ ਹੋ ਰਿਹਾ। ਸਾਡੇ ਫਸਲ ਮੂੰਗੀ ਆਈ ਹੈ, ਮੂੰਗੀਆਂ ਆਈਆਂ, ਜਿਹੜੀ ਮੂੰਗੀ ਮਤਲਬ ਹੁਣ ਕੱਟਣੀ ਸੀ ਨਾ, ਉਹ ਆਈ ਹੈ। ਤੇ ਇਹਦਾ ਰੇਤੇ ਵਾਲੀ ਬਹਿਣੀ ਕਈਆਂ ਦੀ ਮੂੰਗੀਆਂ ਡੁੱਬ ਗਈਆਂ ਤੇ ਚੰਗੜ ਬਹਿਣੀ ਦੇ ਨਾਲ ਪਾਣੀ ਮਤਲਬ ਲੱਗ ਗਿਆ। ਝੋਨਾ ਝੋਨੇ ਦੇ ਵਿੱਚ ਵੀ ਪੈ ਗਿਆ ਪਾਣੀ, ਕਈਆਂ ਝੋਨਾ ਲੱਗਿਆ ਸੀ।